ਜਿਹੜਾ ਭੂਆ ਦਾ ਹੱਕ ਬਣਦਾ ਹੀ ਨਹੀਂ ਆ। ਜੇ ਭੂਆ ਆਪਣੇ ਪੇਕਿਆਂ ਘਰੋਂ ਹਿੱਸਾ ਲੈ ਰਹੀਆਂ, ਉਹਨਾਂ ਦੀਆਂ ਵੀ ਨਨਾਣਾਂ ਹੋਣਗੀਆਂ। ਕੀ ਆਪਣੇ ਨਨਾਣਾਂ ਨੂੰ ਵੀ ਤੁਸੀਂ ਹੱਕ ਦਿੰਦੀਆਂ ਜੋ ਹੈ? ਆਪ ਤੇ ਤੁਸੀਂ ਪੇਕਿਆਂ ਘਰੋਂ ਹੱਕ ਲੈ ਲੈਂਦੀਆਂ ਵਾ ਆਪਣੀਆਂ ਭਰਜਾਈਆਂ ਦੇ ਵੀ ਆਪਣੇ ਜਿਸ ਤਰ੍ਹਾਂ ਮਰਜ਼ੀ। ਚਲੋ ਭਰਜਾਈ ਤੇ ਹੈ ਨਹੀਂ, ਇੱਕ ਧੀ ਆ। ਤੁਸੀਂ ਇਹਦੇ ਬਾਰੇ ਸੋਚਦੇ ਕੱਲ ਨੂੰ ਵਿਆਹੁਣਾ ਵੀ ਆ ਇਹਨੂੰ ਕਮ ਸੇ
ਲੱਗੇ ਕਹਿੰਦੀ ਸਾਡਾ ਖਰਚਾ ਦਿਓ। ਮੈਂ ਕਿੱਥੋਂ ਉਹਨਾਂ ਨੂੰ ਖਰਚਾ ਦੇਵਾਂ ਆਪਦਾ?
ਕਾਹਦਾ ਖਰਚਾ ਮੰਗਦੀਆਂ?
ਵੀ ਜਿੰਨਾ ਅਸੀਂ ਆਪਦੇ ਕੇਸਾਂ ਤੇ ਲਾਇਆ ਸੀ, ਸਟੇ ਲਾਈ ਸੀ, ਉਹ ਸਟੇ ਤੁੜਾਉਣ ਨੂੰ ਫਿਰਦੀਆਂ ਸੀਗੀਆਂ। ਮੈਂ ਖਰਚਾ ਬਣਾਇਆ ਸੀ, ਮੈਨੂੰ ਉਹ ਵੀ ਨਹੀਂ ਦਿੱਤਾ ਹੈਗਾ।
ਸਟੇ ਕਾਹਦੀ ਲਾਈ ਸੀ?
ਵੀ ਮੇਰਾ ਡੈਡੀ ਮੈਂਟਲੀ ਵੀ ਸਟੇ ਲੱਗੀ ਰਹੂਗੀ, ਕੋਈ ਜ਼ਮੀਨ ਨੂੰ ਛੇੜ ਨਾ ਸਕੇ।
ਕਿੰਨੇ ਪੈਸੇ ਲੈਂਦੇ?
ਪਤਾ ਹੀ ਹੈ ਜੀ ਆਪਾਂ ਨੂੰ, ਹਾਈ ਕੋਰਟ 'ਚ ਵੀ 30,000 'ਚ ਵਕੀਲ ਹੋ ਜਾਂਦਾ, 10,000 'ਚ ਵੀ ਹੋ ਜਾਂਦਾ ਹੈ।
ਬਈ ਤੁਸੀਂ ਇਹ ਮਤਲਬ ਨਾ ਬਹਿ ਕੇ ਉਰੇ ਸਰਪੰਚਾਂ ਕੋਲੇ ਵੀ ਆ ਗਏ, ਸਾਰੇ ਕਿੱਧਰੋਂ ਆ ਗਏ ਜੀ, ਸਾਰੀ ਗੱਲਬਾਤ ਇਹਨਾਂ ਨੇ ਕਰ ਲਈ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਟਾਈਮ ਦਿੱਤਾ ਵੀ ਜਿਹੜਾ ਇਹਦਾ ਹਿੱਸਾ ਬਣਦਾ ਹੈ, ਗੁੱਡੀ ਦਾ ਲਿਜਾ ਨਹੀਂ ਆਪਦੇ।
ਬੱਚੇ 8 ਸਾਲ ਹੋ ਗਏ, ਮੇਰਾ ਭੂਆ ਮੇਰੇ ਪਾਪਾ ਨੂੰ ਲੈ ਗਈਆਂ, 9ਵਾਂ ਸਾਲ ਲੱਗ ਗਿਆ ਤੇ ਠੇਕਾ ਖਾ ਗਈਆਂ ਸਭ ਕੁਝ, ਨਾ ਮੈਨੂੰ ਕੁਝ ਦਿੱਤਾ। ਮੇਰਾ ਘਰ ਵੀ ਉਜਾੜਤਾ, ਸਭ ਕੁਝ ਲੈ ਗਈਆਂ, ਮੱਝ ਮੁੱਝ ਸਭ ਕੁਝ ਹੀ ਲੈ ਗਈਆਂ, ਸਾਰਾ ਸਮਾਨ। ਅੱਜ ਤੱਕ ਮੈਨੂੰ ਕੁਝ ਨਹੀਂ ਦਿੱਤਾ।
ਕਿਹਨੇ ਉਜਾੜਤਾ ਤੁਹਾਡਾ ਘਰ?
ਮੇਰੀਆਂ ਭੂਆ ਨੇ ਜੀ।
ਅੱਛਾ, ਭੂਆ ਨੇ। ਦੇਖ ਸਕਦੇ ਹੋ ਵੀ ਮਸਲਾ ਹੈ ਵੀ ਭੂਆ ਨੇ ਘਰ ਉਜਾੜਤਾ ਭਤੀਜੀ ਦਾ। ਇਹ ਪਹਿਲੀ ਵਾਰੀ ਆਪਾਂ ਦੇਖਣ 'ਚ ਮਿਲਿਆ। ਕਏ ਭੂਆ ਨੇ ਤੁਹਾਡੇ?
ਮੇਰੀਆਂ ਤਿੰਨ ਭੂਆ ਨੇ ਜੀ, ਇੱਕ ਜਮੀ ਅਪਸੈਟ ਹੈ, ਦੋ ਹੈਗੀਆਂ ਨੇ ਜੀ ਵਧੀਆ।
ਅੱਛਾ,
ਉਹੀ ਸਭ ਕੁਝ ਕੀਤਾ। ਇੱਕ ਉਹਨਾਂ ਦਾ ਮੁੰਡਾ ਜੀ, ਉਹਨਾਂ ਨੇ ਹੀ ਸਭ ਕੁਝ ਮੇਰਾ ਉਜਾੜਿਆ ਘਰ।
ਤੁਸੀਂ ਵਿਆਹੀ ਹੋਈ ਸੀ ਤੂੰ?
ਨਾ ਜੀ, ਮੈਂ ਤਾਂ 19 ਸਾਲ ਦੀ ਹਾਂ, ਹਜੇ ਪੜ੍ਹ ਰਹੀ ਹਾਂ।
ਅੱਛਾ, ਪੜ੍ਹ ਰਹੇ ਹੋ।
ਹਾਂਜੀ।
ਹੁਣ ਫਿਰ ਕੀ ਚਾਹੁੰਦੇ ਹੋ? ਬਾਬਿਆਂ ਲਵੇ ਆਏ ਹੋ, ਮਾਤਾ ਜੀ ਲਵੇ।
ਮੇਰਾ ਹੱਕ ਚਾਹੀਦਾ, ਮੇਰਾ ਪਿਓ ਚਾਹੀਦਾ ਹੈਗਾ।
ਤੁਹਾਡਾ ਡੈਡੀ ਕਿੱਥੇ ਹੈ?
ਮੇਰੀਆਂ ਭੂਆ ਕੋਲ ਜੀ।
ਮਿਲ ਨਹੀਂ ਦਿੰਦੀਆਂ।
ਮਿਲਣ ਨਹੀਂ ਦਿੰਦੀਆਂ ਜੀ। ਜਦੋਂ ਲੈਣ ਜਾਂਦੀ ਹਾਂ, ਕਹਿੰਦੀਆਂ ਇੱਕ ਹਫਤਾ ਰੱਖ ਲਓ, ਦਿਨ ਰੱਖ ਲਓ, ਉਦੋਂ ਦਵਾਂਗੇ, ਐਵੇਂ ਕਰਿਓ ਉਵੇਂ ਕਰਿਓ ਜੀ, ਬਸ ਇਹੀ ਕਹਿੰਦੇ।
ਇਹਨੂੰ ਵੀ ਨਾਲ ਜਾ ਉਧਰ
ਕਿੰਨਾ ਸਮਾਂ ਹੋ ਗਿਆ ਤੇਰੇ ਡੈਡੀ ਨੂੰ?
9 ਸਾਲ ਹੋ ਗਏ ਜੀ।
ਉਧਰ ਦੀ ਆ ਕੁੜੀ
ਦੇਖ ਸਕਦੇ ਹੋ ਵੀ ਜੇ ਕਹੀ ਦਈਏ ਵੀ ਇੱਕ ਕਿਡਨੈਪ ਹੀ ਰੱਖਿਆਗਾ ਲੜਕੀ ਦਾ ਪਿਤਾ।
ਦਿਲਦਾਰ ਜੀ, ਇਹ ਐਂ ਵੀ ਮਸਲਾ, ਇਹ ਬੱਚੀ ਨੂੰ 9-10 ਸਾਲ ਹੋ ਗਏ, ਇਹਦਾ ਮਾਸੜ ਜੀ ਬਾਹਰ ਰਹੇ ਨੇ। ਦੇਖ ਲਓ, ਅੱਜ ਦੇ ਟਾਈਮ ਜਿੱਥੇ ਧੀ ਨੂੰ ਹਿੱਸਾ ਮਿਲਣਾ ਚਾਹੀਦਾ ਚਾਰ ਕਿੱਲਿਆਂ ਚੋਂ, ਉਹ ਮਿਲਣਾ ਚਾਹੀਦਾ, ਨਹੀਂ ਮਿਲ ਰਿਹਾ ਵਿਚਾਰੀ ਨੂੰ।
ਕਿੰਨੀ ਜ਼ਮੀਨ ਹੈ?
4 ਕਿੱਲੇ ਜੀ।
ਤੇਰੇ ਭਰਾ ਹੈ ਨਹੀਂ ਕੋਈ ਬ੍ਰਦਰ?
ਨਾ ਜੀ, ਇਕੱਲੀ ਕੁੜੀ ਆ।
ਦੇਖ ਸਕਦੇ ਹੋ ਦੋਸਤੋ ਵੀ ਇਕੱਲੀ ਲੜਕੀ ਹੈ, ਭੂਆ ਨੇ ਇਹਦਾ ਭਾਈ, ਭੂਆ ਆਪਦਾ ਭਾਈ ਯਾਨੀ ਕਿ ਕੁੜੀ ਦਾ ਡੈਡੀ ਕਿਡਨੈਪ ਕਹਾਂਗੇ ਵੀ 4 ਸਾਲ ਹੋ ਗਏ ਬਿਲਕੁਲ, ਜੇ ਕਹਦੀ ਵੀ ਆਪਦੇ ਕੋਲੇ ਰੱਖ ਰੱਖਿਆ, ਮਿਲਣ ਵੀ ਨਹੀਂ ਦਿੱਤੇ ਜਾਂਦੇ। ਕਿੰਨੇ ਸਾਲ ਹੋ ਗਏ?
9 ਸਾਲ।
9 ਸਾਲ ਹੋ ਗਏ, ਸੌਰੀ, 9 ਸਾਲ ਤੋਂ ਬੰਦੀਏ ਬਣਾ ਰੱਖਿਆ ਹੈ। ਇਹੀ ਕਹਿ ਸਕਦੇ ਆ ਜਦੋਂ ਇੱਕ ਧੀ ਨੂੰ ਬਾਪ ਨੂੰ ਨਹੀਂ ਮਿਲਣ ਦੇ ਰਹੀਆਂ ਭੂਆ, ਇਹ ਹਾਲਾਤ ਬਣੇ ਹੋਏ ਨੇ। ਕਿਹੜਾ ਪਿੰਡ ਹੈ?
ਬਹਾਦਰਪੁਰ ਮੇਰਾ।
ਭੂਆ ਕਿਹੜੇ ਪਿੰਡ ਨੇ?
ਨਵੇਂ ਗਾਂਵ ਜੀ।
ਨਵਾਂ ਗਾਉਂ ਕਿੱਥੇ ਜੇ ਪੈਂਦਾ ਇਹ?
ਕੁਲਰੀਆਂ ਕੋਲ ਜੀ।
ਕੁਲਰੀਆਂ ਕੋਲੇ ਨਵਾਂ ਗਾਉਂ ਦੇ ਵਿੱਚ ਇਹਦੇ ਡੈਡੀ ਨੂੰ, ਜਿਹੜਾ ਕੁੜੀ ਦਾ ਹੈ, ਉਹਨੂੰ ਬੰਦੀ ਬਣਾ ਰੱਖਿਆ ਹੈ ਭੂਆ ਨੇ, 9 ਸਾਲ ਹੋ ਗਏ।
ਲਾਲਚ ਜ਼ਮੀਨ ਦਾ।
ਤੁਸੀਂ ਕਿਹਦੇ ਲਵੇ ਰਹਿੰਦੇ ਹੋ?
ਮੈਂ ਮਾਸੀ ਮਾਸੜ ਕੋਲ ਰਹਿੰਦੀ ਹਾਂ ਜੀ।
ਲਾਲਚ ਜ਼ਮੀਨ ਦਾ, ਕਿਉਂਕਿ ਇਕੱਲੀ ਹੈ, ਇਹਦੇ ਕੋਈ ਭਾਈ ਨਹੀਂ ਹੈਗਾ। ਕੈਮਰਾ ਫੜ। ਹਾਂ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਫਿਰ ਇਹ ਵਿਸ਼ੇ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਾ ਕੀ ਹੈ, ਜਿਹੜੇ ਸਾਡੇ ਕੋਲ ਆਇਆ ਹੋਇਆ ਅੱਜ ਹਨਾ, ਇਹ ਕੇਸ ਆਇਆ ਹੋਇਆ ਕਿ ਪਹਿਲੀ ਗੱਲ ਤੇ ਮੈਂ ਹੈਰਾਨ ਹੀ ਹੋ ਗਈ ਹਨਾ, ਇੱਕ ਭੂਆ ਜਿਹੜਾ ਭੂਆ ਦਾ ਹੱਕ ਬਣਦਾ ਹੀ ਨਹੀਂ ਆ। ਜੇ ਭੂਆ ਆਪਣੇ ਪੇਕਿਆਂ ਘਰੋਂ ਹਿੱਸਾ ਲੈ ਰਹੀਆਂ, ਉਹਨਾਂ ਦੀਆਂ ਵੀ ਨਨਾਣਾਂ ਹੋਣਗੀਆਂ।
ਕੀ ਆਪਣੇ ਨਨਾਣਾਂ ਨੂੰ ਵੀ ਤੁਸੀਂ ਹੱਕ ਦਿੰਦੀਆਂ ਜੋ ਹੈ? ਆਪ ਤੇ ਤੁਸੀਂ ਪੇਕਿਆਂ ਘਰੋਂ ਹੱਕ ਲੈ ਲੈਂਦੀਆਂ ਵਾ ਆਪਣੀਆਂ ਭਰਜਾਈਆਂ ਦੇ ਵੀ ਆਪਣੇ ਜਿਸ ਤਰ੍ਹਾਂ ਮਰਜ਼ੀ। ਚਲੋ ਭਰਜਾਈ ਤੇ ਹੈ ਨਹੀਂ, ਇੱਕ ਧੀ ਆ। ਤੁਸੀਂ ਇਹਦੇ ਬਾਰੇ ਸੋਚਦੇ, ਕੱਲ ਨੂੰ ਵਿਆਹੁਣਾ ਵੀ ਆ ਇਹਨੂੰ, ਕਮ ਸੇ ਕਮ ਚਲੇ ਜਿੰਨੀ ਦੀ ਜੇ ਮੰਮੀ ਜੀਂਦੀ ਹੁੰਦੀ ਜਾਂ ਮਾਂ ਜੀਂਦੀ ਹੁੰਦੀ, ਗੱਲ ਨਾ ਲਾਉਂਦੀ। ਤੁਸੀਂ ਉਹਦੀ ਮਾਂ ਦਾ ਤੇ ਮਾਵਾਂ ਬਣ ਕੇ ਉਹਦੀ ਧੀ ਦੇ ਸਿਰ ਤੇ ਹੱਥ ਤੇ ਕੀ ਰੱਖਣਾ ਸੀ? ਉਲਟਾ ਤੁਸੀਂ ਜ਼ਮੀਨ ਦਾ ਲਾਲਚ ਕਰਕੇ ਉਹਦਾ ਪਿਓ ਵੀ ਉੱਤੋਂ ਤੋੜ ਕੇ ਦੂਰ ਕਰ ਦਿੱਤਾ, ਉਹਦਾ ਪਿਓ ਵੀ ਆਪਣੇ ਕੋਲ ਰੱਖਿਆ ਹੋਇਆ। ਇੱਕ ਸਿਰਫ ਲਾਲਚ ਹੀ ਕਹੋਗੇ, ਲਾਲਚ ਵਧਿਆ ਹੋਇਆ ਲੋਕਾਂ ਦਾ। ਜ਼ਮੀਨ ਕਰਕੇ ਲੈ ਕੇ ਗਏ। ਪਿਓ ਨੀ ਪਿਆਰਾ ਹੈਗਾ ਇਹਦਾ, ਉਹਨਾਂ ਨੂੰ ਜ਼ਮੀਨ ਪਿਆਰੀ ਆ ਜਿਹੜੀ ਪਿਓ ਦੇ ਨਾਂ ਤੇ ਬੋਲਦੀ ਪਈ ਆ।
ਇਹਦੇ ਮਾਂ ਹੈ ਨਹੀਂ ਗੀ?
ਮਾਂ ਨਹੀਂ ਹੈਗੀ ਜੀ, ਜੇ ਮਾਂ ਹੁੰਦੀ ਤੇ ਫਿਰ ਇੱਥੇ ਸਾਰਾ ਨੌਬਤ ਹੀ ਨਹੀਂ ਆਉਣੀ ਸੀ।
ਅੱਛਾ, ਮਾਂ ਦੀ ਕਿਵੇਂ ਕਦੋਂ ਹੋ ਗਈ ਸੀ ਡੈਥ?
2016 ਚ ਹੀ ਕੈਂਸਰ ਹੋ ਗਿਆ ਸੀ ਜੀ। ਬਹੁਤ ਇਲਾਜ ਕਰਾਇਆ ਪਰ ਲੋਟ ਨਹੀਂ ਆਇਆ।
ਅੱਛਾ, ਜ਼ਮੀਨ ਕਿੰਨੀ ਕੁ ਹੈ?
4 ਕੁ ਕਿੱਲੇ ਹੈ ਜੀ।
4 ਕਿੱਲੇ ਜ਼ਮੀਨ ਦੇ ਨੇ ਦੋਸਤੋ। ਮਾਂ ਦੀ ਡੈਥ ਹੋ ਗਈ ਸੀ, ਬਾਪ ਸੀ ਉਹ ਭੂਆ ਨੇ ਬੰਦੀ ਬਣਾ ਰੱਖਿਆ ਹੈ। ਜ਼ਮੀਨ ਦੇ ਲਾਲਚ ਦੇ ਵਿੱਚ ਹੀ ਕਹਾਂਗੇ ਆਪਾਂ। ਕੁੜੀ ਆ ਕੱਲੀ ਹੈ, ਮਾਸੜ ਪਾਲ ਰਿਹਾ। ਮਾਸੜ ਮਾਸੀ?
ਹਾਂਜੀ।
ਫਿਰ ਉਹਨਾਂ ਲਵੇ ਰਹਿਣੀ ਹੈ ਤੂੰ? ਕਿਹੜੇ ਪਿੰਡ?
ਹਾਂਜੀ, ਉਹਨਾਂ ਕੋਲ ਰਹਿੰਦੇ। ਪਿੰਡ ਰੰਗੜਿਆਲ ਜੀ।
ਰੰਗੜਿਆਲ ਬਰੇਟਿਆਂ ਕੋਲੇ?
ਹਾਂਜੀ, ਬੁਢਲਾਡੇ ਕਨੀ ਜੀ।
ਬਲਾਡੇ ਲਵੇ ਰੰਗੜਿਆਲ ਪਿੰਡ ਹੈਗਾ, ਠੀਕ ਹੈ।
ਹਾਂਜੀ। ਹਾਂਜੀ।
ਫਿਰ ਹੁਣ ਕੀ ਬਣੂ ਮਾਤਾ ਜੀ?
ਕਿਉਂਕਿ ਹੱਕ ਇਹਦਾ ਬਣਦਾ ਵਾ, ਜ਼ਰੂਰ ਦਵਾਵਾਂਗੇ। ਬਾਕੀ ਉਹਨਾਂ ਦਾ ਭੂਆ ਦਾ ਫਰਜ਼ ਨਹੀਂ ਬਣਦਾ ਹੈਗਾ। ਜਿੰਨਾ ਜੇ ਕੋਈ ਧੀ ਪੁੱਤ ਨਾ ਹੋਵੇ ਫਿਰ ਹੱਕ ਬਣਦਾ ਵੀ ਅਸੀਂ ਸੇਵਾ ਕਰਦੇ ਆਂ, ਵੀ ਅਸੀਂ ਆਪਣਾ ਲੈ ਚੱਲੇ ਆ ਤੇ ਇਹ ਹੱਕ ਬਣਦਾ ਸਾਡਾ, ਹਨਾ। ਜਦੋਂ ਧੀ ਜੀਂਦੀ ਆ ਸਤੋਰਾ, ਪਹਿਲਾਂ ਕਹਿੰਦੇ ਕਿੱਲੇ ਤੇ ਜਿਹੜਾ ਠੇਕਾ ਆਇਆ ਵਾ, ਉਹ ਵੀ ਠੇਕਾ ਕਹਿੰਦੇ ਉਹਨਾਂ ਨੇ ਆਪ ਵਰਤਿਆ, ਕੋਈ ਪੜ੍ਹਾਈ ਲਿਖਾਈ ਦਾ ਖਰਚਾ ਨਹੀਂ ਇਹਨੂੰ ਭੇਜ ਦੇ। ਮਾਸੀ ਮਾਸੜ ਜਿਹੜੇ ਸਾਡੇ ਕੋਲ ਆਏ ਆ, ਉਹਨਾਂ ਨੇ ਰੱਖਿਆ ਹੋਇਆ ਪੱਖ ਆਪਣਾ।
ਤੇ ਜ਼ਮੀਨ ਫਿਰ ਤੁਹਾਡੀ ਹੁਣ ਤੁਹਾਡੇ ਕਬਜ਼ੇ 'ਚ ਹੈ?
ਨਹੀਂ ਜੀ, ਮੇਰੇ ਠੇਕੇ ਤੇ ਹੈ ਜੀ, ਦਿੰਦੀਆਂ ਹੁਣ।
ਠੇਕੇ ਤੇ ਕੌਣ ਦਿੰਦਾ ਹੈ?
ਮੇਰੀਆਂ ਭੂਆ ਹੀ ਦਿੰਦੀਆਂ ਨੇ ਜੀ।
ਅੱਛਾ, ਉਹੀ ਠੇਕੇ ਤੇ। ਫਿਰ ਤੁਹਾਡਾ ਪੜ੍ਹਾਈ ਦਾ ਖਰਚਾ?
ਹਾਂਜੀ, ਉਹੀ ਲੈ ਜਾਂਦੀਆਂ ਨੇ। ਕੁਝ ਨਹੀਂ ਦਿੱਤਾ ਜੀ ਅੱਜ ਤੱਕ, ਮੇਰੇ ਮਾਸੜ ਨੇ ਲਾਇਆ ਜਿੰਨਾ ਬਣਿਆ।
ਮਾਸੜ ਕਿੱਥੇ ਹੈ?
ਆ ਸੀ ਜੀ ਮੇਰੇ ਮਾਸੜ ਜੀ।
ਠੀਕ ਹੈ, ਤੁਸੀਂ ਹੋ ਜੀ ਮਾਸੜ? ਕੀ ਨਾਮ ਹੈ ਆਪਣਾ? ਕਿਹੜਾ ਪਿੰਡ ਹੈ? ਤੁਸੀਂ ਨਾਲ ਹੋ ਕੁੜੀ ਦੇ? ਇੱਥੇ ਆ ਜਾਓ ਮਾੜਾ ਜਿਹਾ। ਦੇਖ ਸਕਦੇ ਹੋ ਵੀ ਇਹਨਾਂ ਦੇ ਅੱਖਾਂ 'ਚ ਹੰਝੂ ਨੇ ਮਾਸੜ ਦੇ। ਮਾਸੜ ਮਦਦ ਕਰ ਰਿਹਾ ਹੈਗਾ, ਜਾਨੀ ਕਿ ਮਾਸੀ ਵੀ ਆਈ ਹੋਵੇ।
ਨਾ ਜੀ।
ਚਲੋ ਮਾਸੜ ਨਾਲ ਆਇਆ। ਦੇਖ ਸਕਦੇ ਹੋ ਵੀ ਅੱਖਾਂ 'ਚ ਹੰਝੂ ਇੱਕ ਲੜਕੀ ਧੀ ਵਾਸਤੇ, ਧੀ ਧੀ ਸਮਝ ਕੇ ਸੇਵਾ ਪਾਲ ਰਹੇ ਹੋਗੇ। ਦੇਖੋ ਬੋਲੇ ਨਹੀਂ ਜਾ ਰਿਹਾ। ਇੱਕ ਪਾਸੇ ਸਕੀਆ ਭੂਆ ਆ ਲੜਕੀ ਦੇ, ਜਾਨੀ ਕਿ ਕਹਿ ਦਈਏ ਵੀ ਸਕੀਆ ਭੂਆ, ਦੇਖੋ ਵੀ ਇੱਕ ਇਹਦੇ ਡੈਡੀ ਨੂੰ ਵੀ ਇਹ ਕਿਡਨੈਪ ਕਰਕੇ ਹੰਝੂ ਕੁੜੀ ਦੇ। ਕੀ ਕਹਿਣਾ ਚਾਹੁੰਦੇ ਪੁੱਤ ਹੁਣ ਫਿਰ?
ਮੇਰਾ ਪਾਪਾ ਵਾਪਸ ਦੇ ਦੇਣਾ।
ਲਵੇ ਲਾ ਮੋਬਾਈਲ ਹਾਂ।
ਮੈਂ ਮੇਰੇ ਪਾਪਾ ਨੂੰ ਲੈਣ ਗਈ ਸੀ, ਉਹਨਾਂ ਨੇ ਆ ਕੇ ਦਿਨ ਰੱਖੋ ਵੀ ਜਿੰਨਾ ਸਾਡਾ ਲੱਗਿਆ, ਕਹਿੰਦੀ ਸਾਡਾ ਖਰਚਾ ਦਿਓ। ਮੈਂ ਕਿੱਥੋਂ ਉਹਨਾਂ ਨੂੰ ਖਰਚਾ ਦੇਵਾਂ ਆਪਦਾ?
ਕਾਹਦਾ ਖਰਚਾ ਮੰਗਦੀ ਆ?
ਵੀ ਜਿੰਨਾ ਅਸੀਂ ਆਪਦੇ ਕੇਸਾਂ ਤੇ ਲਾਇਆ, ਅਸੀਂ ਸਟੇ ਲਾਈ ਸੀ, ਉਹ ਸਟੇ ਤੁੜਾਉਣ ਨੂੰ ਫਿਰਦੀਆਂ ਸੀਗੀਆਂ। ਮੈਂ ਖਰਚਾ ਬਣਾਇਆ ਸੀ, ਮੈਨੂੰ ਉਹ ਵੀ ਨਹੀਂ ਦਿੱਤਾ ਹੈਗਾ।
ਸਟੇ ਕਾਹਦੀ ਲਾਈ ਸੀ?
ਵੀ ਮੇਰਾ ਡੈਡੀ ਮੈਂਟਲੀ ਵੀ ਸਟੇ ਲੱਗੀ ਰਹੂਗੀ, ਕੋਈ ਜ਼ਮੀਨ ਨੂੰ ਛੇੜ ਨਾ ਸਕੇ।
ਅੱਛਾ, ਉਹਨਾਂ ਨੇ ਖਰਚਾ ਲਾਇਆ ਸੀ।
ਨਾ ਜੀ, ਅਸੀਂ ਸਟੇ ਲਵਾਈ ਸੀਗੀ ਜਦੋਂ ਮੇਰੀ ਮੰਮੀ ਦੀ ਡੈਥ ਹੋ ਗਈ ਸੀਗੀ ਉਦੋਂ।
ਅੱਛਾ।
ਉਹ ਵੀ ਐਂ ਚਾਹੁੰਦੀਆਂ ਨੇ ਵੀ ਸਟੇ ਟੁੱਟ ਜੇ, ਵੀ ਸਾਨੂੰ ਸਭ ਕੁਝ ਮਿਲ ਜੇ। ਉਹ ਕਹਿੰਦੀ, ਹਾਂਜੀ, ਉਹ ਕਹਿੰਦੀਆਂ ਨੇ ਜਿੰਨਾ ਸਾਡਾ ਖਰਚਾ ਲੱਗੇ ਸਾਨੂੰ ਉਹ ਦਿਓ ਪਹਿਲਾਂ।
ਵੀ ਜ਼ਮੀਨ ਵੇਚ ਕੇ ਲੈ ਜਾਈਏ।
ਮੈਂ ਆਖਿਆ ਮੇਰੇ ਪਾਪਾ ਨੂੰ ਦੇ ਦਿਓ, ਮੈਂ ਆਪਦਾ ਘਰ ਪਵਾ ਲੂੰਗੀ, ਜੇ ਮਰਜ਼ੀ ਬਣੂ ਮੈਂ ਕਰ ਲੂੰਗੀ। ਪਰ ਉਹ ਕਹਿੰਦੇ ਅਸੀਂ ਨਹੀਂ ਐਵੇਂ ਕਰ ਸਕਦੇ, ਕਹਿੰਦੇ ਕੀ ਪਤਾ ਤੁਸੀਂ ਕੁੱਟ ਮਾਰ ਦੋ। ਵੀ ਜਦੋਂ ਮੇਰੇ
ਤੂੰ ਕਦੇ ਮਿਲਣ ਗਈ ਹੈ ਤੇਰੇ ਡੈਡੀ ਨੂੰ?
ਹਾਂਜੀ, ਗਈ ਸੀਗੀ ਮਿਲਣ ਵਾਸਤੇ।
ਫੋਟੋ ਵੀ ਹੈਗੀ, ਵਿਖਾਈ ਫੋਟੋ।
ਅੱਛਾ, ਕਈ ਇੱਕ ਵਾਰੀ ਮਿਲਣ ਗਏ ਹੋ?
ਮੇਰੇ ਪਾਪਾ ਪਹਿਲਾਂ ਜਦੋਂ ਵੀ ਸਾਈਕਲ ਸੁਕਲ ਚਲਾਉਂਦੇ ਸੀਗੇ, ਸਾਈਕਲ ਤੇ ਹੀ ਤੁਰਦੇ ਫਿਰਦੇ ਸੀ, ਉਹ ਆ ਜਾਂਦੇ ਸੀ, ਪਰ ਮੇਰੇ ਨਾਲ ਲੜਨ ਬਹਿ ਜਾਂਦੇ ਸੀਗੇ ਵੀ ਤੂੰ ਮੇਰੇ ਨਾਲ ਚੱਲ, ਆਪਾਂ ਉੱਥੇ ਚੱਲਾਂਗੇ, ਭੂਆ ਕੋਲ ਚੱਲਾਂ। ਮੈਂ ਆਖਦੀ ਮੇਰੀ ਪੜ੍ਹਾਈ ਖਰਾਬ ਹੋ ਜੂਗੀ ਜੀ, ਵੀ ਮੈਂ ਨੀ ਜਾ ਸਕਦੀ, ਤੂੰ ਮੇਰੇ ਕੋਲ ਰਹਿ ਲੈ, ਪਰ ਉਹ ਮੇਰੇ ਕੋਲ ਨਹੀਂ ਰਹਿੰਦਾ ਜੀ।
ਆ ਪਾਪਾ
ਆ ਮੇਰੇ ਪਾਪਾ ਜੀ ਨੇ। ਆਹ ਦੂਸਰੇ ਮਹੀਨੇ ਚ ਗਈ ਸੀ ਜਾਂ ਸਿਆਲ ਦੇ ਚ, ਆਹ ਹਾਲਾਤ ਕਰਕੇ ਮੇਰੇ ਪਾਪਾ ਦੇ।
ਅੱਛਾ, ਫਿਰ ਮਿਲੀ ਹੈ ਤੂੰ ਉੱਥੇ ਪਾਪੇ ਨੂੰ?
ਹਾਂਜੀ, ਉਹ ਪਰ ਕੁਛ ਨਹੀਂ ਬੋਲਦੇ, ਉਹ ਕਹਿੰਦੇ ਭੂਆ ਕੋਲ ਆ। ਮੈਨੂੰ ਅੰਦਰ ਖਿੱਚ ਕੇ ਲੈ ਗਏ ਜੀ, ਕੁੰਡਾ ਲਾਉਣ ਲੱਗ ਗਏ, ਪਰ ਮੈਨੂੰ ਮੇਰੇ ਭਰਾ ਨੇ ਛੁਡਾ ਲਿਆ ਵੀ ਚੱਲ ਕੁਛ ਨਹੀਂ ਬਣ ਸਕਦਾ।
ਭਰਾ ਮਾਸੀ ਦਾ ਮੁੰਡਾ?
ਹਾਂਜੀ, ਮੇਰੇ ਮਾਸੀ ਦੇ ਮੁੰਡੇ ਨੇ ਮੈਨੂੰ ਛੁਡਾ ਲਿਆ। ਉਹ ਧੱਕਾ ਮਾਰ ਕੇ ਮੈਨੂੰ ਅੰਦਰ ਖਿੱਚਦਾ ਸੀ ਮੇਰਾ ਪਾਪਾ ਵੀ ਚੱਲ ਅੰਦਰ।
ਜੇ ਕਹਦੀ ਭੂਆ ਦੇ ਹੱਥ ਤੇ ਚੜ ਰਹੇ ਹੁਣ।
ਹਾਂਜੀ, ਉਹ ਸਭ ਕੁਝ ਸਿਖਾਉਂਦੇ ਆ। ਉਹ ਕਹਿੰਦੇ ਤੇਰੇ ਮਾਸੜ ਖਾ ਗਏ, ਤੇਰੇ ਮਾਮੇ ਖਾ ਗਏ, ਪਰ ਉਹਨਾਂ ਨੇ ਮੈਨੂੰ ਅੱਜ ਤੱਕ ਪਾਲਿਆ, ਅੱਜ ਤੱਕ ਉਹਨਾਂ ਨੇ ਕੁਛ ਨਹੀਂ ਖਾਧਾ। ਸਗੋਂ ਮੇਰੀ ਮੰਮੀ ਦੇ ਕੈਂਸਰ ਦੇ ਰੋਗ ਤੇ ਇਹਨਾਂ ਨੇ ਸਭ ਕੁਝ ਕੀਤਾ, ਸਾਰੇ ਪੈਸੇ ਲਾਏ ਨੇ ਜੀ, ਪਰ ਉਹ
ਇਹ ਤਾਂ ਖੇਤੀ ਕਰਨ ਵਾਲੇ ਹੋਣੇ ਬੰਦੇ ਨੇ, ਦਿਖ ਰਹੇ ਨੇ।
ਹਾਂਜੀ।
ਬਿਲਕੁਲ ਜੀ।
ਗੁਲਜ਼ਾਰ ਜੀ, ਇੱਕ ਹੋਰ ਗੱਲ ਆ, ਧੀ 19 ਸਾਲ ਦੀ ਹੋ ਰਹੀ, ਇਹ ਤਾਂ ਅਦਾਲਤ ਨੂੰ ਆਪਦੇ ਆਪ ਹੀ ਇਹਦੇ ਹੱਥ ਜ਼ਮੀਨ ਚੜ੍ਹਨੀ ਚਾਹੀਦੀ, ਉਹਨਾਂ ਦਾ ਤਾਂ ਮਤਲਬ ਹੀ ਨਹੀਂ ਬਣਦਾ ਜੀ।
ਮਤਲਬ ਹੀ ਨਹੀਂ ਬਣਦਾ, ਸਹੀ ਗੱਲ।
ਆਪਾਂ ਸਹੀ ਦੇ ਗੱਲ ਕਰੀਏ,
ਅਸਲ 'ਚ ਬਾਪ ਜਿਉਂਦਾ ਕਿ ਨਾ? ਬਾਪ ਜਿਉਂਦਾ ਹੈ।
ਬਾਪ ਜਿਉਂਦਾ, ਜਦੋਂ ਬਾਪ ਮੈਂਟਲੀ ਬਣਾ ਤੇ ਉਹਨਾਂ ਨੇ ਯਾਰ, ਫਿਰ ਤਾਂ ਧੀ ਦੇ ਬਣੂ। ਜਦੋਂ ਇੱਕ ਪਾਸੇ ਤਾਂ ਉਹਨੂੰ ਮੈਂਟਲੀ ਬਣਾਤਾ, ਦੂਜੇ ਪਾਸੇ ਧੀ ਦਾ ਹੱਥ ਬਣਦਾ, ਭੂਆ ਦਾ ਤਾਂ ਬਣਦਾ ਹੀ ਨਹੀਂ।
ਦੇਖ ਸਕਦੇ ਹੋ ਸਾਰਾ ਖਰਚਾ ਪੜ੍ਹਾਈ ਦਾ ਲੜਕੀ ਦਾ, ਇਹਦੇ ਮਾਸਟਰ ਜੀ ਉਹ ਪਿੱਛੇ ਖੜੇ ਨੇ, ਉਹ ਵੀ ਰੋ ਰਹੇ ਨੇ। ਉਹਨਾਂ ਨੇ ਕਿਹਾ ਆਏ ਮੜੇ ਇੱਥੇ ਆ ਜਾਓ। ਦੇਖ ਸਕਦੇ ਹੋ ਵੀ ਇਹਨਾਂ ਦਾ ਧੰਨਵਾਦ, ਇਹੋ ਜਿਹੇ ਰਿਸ਼ਤੇਦਾਰ ਪਿੰਡ ਪਿੰਡ ਹੋਣ, ਕਿਉਂਕਿ ਇਹ ਇਹਦਾ ਕੁੜੀ ਨੂੰ ਪਾਲ ਵੀ ਰਹੇ ਨੇ, ਮਾਸੜੇ ਦੇ ਮਾਸੜ ਜੀ ਖਰਚਾ ਵੀ ਕਰ ਰਹੇ ਨੇ। ਕਿਹੜਾ ਪਿੰਡ ਆਪਣਾ? ਰੰਗੜਿਆਲ ਤੋਂ, ਬਲਾਡੇ ਲਵੇ। ਤੇ ਪਰ ਇੱਧਰ ਕੁੜੀ ਦੇ ਹਾਲਾਤ, 19 ਸਾਲ ਦੀ ਉਮਰ ਚ ਕਿੰਨਵੀਂ ਚ ਪੜ੍ਹਦੇ ਪੁੱਤ?
ਜੀ ਪਲੱਸ 2 ਹੋ ਗਈ, ਘਰੇ ਸਿਲਾਈ ਕਢਾਈ ਕਰਦੀ ਹਾਂ ਜੀ ਮੈਂ।
ਸਿਲਾਈ ਕਢਾਈ ਕਰਦੀ ਹੈ ਘਰੇ। ਇਹ ਹਾਲਾਤ ਨੇ ਵੀ ਅੱਜ ਦੇ ਜੇ ਕਹਿ ਦਈਏ ਸਮੇਂ ਦੇ। ਫਿਰ ਹੁਣ ਕਦੋਂ ਜਾਓਗੇ ਮਾਤਾ ਜੀ, ਕਰੋਗੇ ਮਦਦ ਕੁੜੀ ਦੀ?
ਪਤਾ ਮਦਦ ਤੇ ਜ਼ਰੂਰ ਕਰਾਂਗੇ, ਇਹਦੇ ਹੱਕ 'ਚ ਖੜੇ ਹੋਏ ਆ ਆਪਾਂ, ਖੜੇ ਹੀ ਹੱਕ ਸੱਚ ਤੇ ਆ ਹਨਾ।
ਠੀਕ ਹੈ।
ਜਿੱਥੇ ਧੱਕਾ ਹੁੰਦਾ ਉੱਥੇ ਆਪਾਂ ਖੜੇ ਆ, ਜਿੱਥੇ ਕਿਸੇ ਨਾਲ ਧੱਕਾ ਨਹੀਂ ਹੋਣ ਦਿੰਦੇ। ਉਹਨਾਂ ਦੇ ਵੀ ਪੱਖ ਸੁਣਾਂਗੇ ਵੀ ਦੱਸੋ ਤੁਸੀਂ ਇਹਦਾ ਹੱਕ ਕਿਉਂ ਨਹੀਂ ਦੇ ਰਹੇ, ਇਹਦਾ ਜਿਹੜਾ ਬਾਪ ਆ ਤੁਸੀਂ ਆਪਣੇ ਕੋਲ ਕਿਉਂ ਨਹੀਂ ਰੱਖਿਆ, ਜਾਂ ਕੁੜੀ ਦੀ ਗਲਤੀ ਆ ਕੁੱਟਮਾਰ ਕਰਦੀ ਆ, ਕਾਰਨ ਕੀ ਆ ਪਿਓ ਨੂੰ ਕਿਉਂ ਰੱਖਣ ਦਾ? ਇੱਕ ਪਿਓ ਧੀ ਦਾ ਰਿਸ਼ਤਾ ਤੋੜਨਾ, ਦੂਰ ਕਰਨਾ, ਅੱਜ ਦੀ ਮਾਂ ਜੀਂਦੀ ਹੁੰਦੀ ਸ਼ਾਇਦ ਇਹਨੂੰ ਇਹ ਹਾਲਾਤ ਦੇਖਣੇ ਨਾ ਪੈਂਦੇ ਹਨਾ। ਇੱਕੋ ਦਾ ਸਹਾਰਾ ਬਣਨਾ ਚਾਹੀਦਾ ਸੀ ਇਹਨਾਂ ਨੂੰ। ਤੇ ਇਹ ਵਿਚਾਰ ਰੱਖੂੰਗੀ ਮੈਂ ਵੀ ਇਸ ਤਰ੍ਹਾਂ ਧੱਕਾ ਕਰਨਾ ਨਹੀਂ ਚਾਹੀਦਾ। ਪੰਜਾਬ ਪੁਲਿਸ ਨੂੰ ਵੀ ਰਿਕਵੈਸਟ ਆ ਵੀ ਇਹ ਸਰਕਾਰਾਂ ਨੂੰ ਵੀ ਸਰਕਾਰਾਂ ਇਹੋ ਜਿਹੇ ਕੇਸ ਕਿਉਂ ਨਹੀਂ ਆਪ ਹੱਲ ਕਰਦੇ। ਹੁਣ ਸਾਡੇ ਤੋਂ ਕੀ ਕਹਿੰਦੇ ਵੀ ਤੁਸੀਂ ਆਪ ਇਸ ਤਰ੍ਹਾਂ ਤੁਹਾਡੇ ਕੋਲ ਆਉਂਦੇ ਆ ਕੇਸ, ਜੇ ਸਾਡੇ ਕੋਲ ਆਉਂਦੇ ਤਾਂ ਅਸੀਂ ਸੁਣਦੇ ਆ, ਤਾਂ ਹੀ ਸਾਡੇ ਕੋਲ ਆਉਂਦੇ ਆ। ਜੇ ਸਾਡੀਆਂ ਵੀਡੀਓ ਪੈਂਦੀਆਂ ਤਾਂ ਹੀ ਵੀਡੀਓ ਦੇਖ ਕੇ ਲੋਕਾਂ ਨੂੰ ਪਤਾ ਇੱਕ ਹਿਸਾਬ ਨਾਲ ਆਸ ਹੋ ਜਾਂਦੀ ਆ ਵੀ ਉਹਨਾਂ ਦਾ ਮਸਲਾ ਹੱਲ ਕਰਤਾ, ਕਿਉਂ ਨਹੀਂ ਸਾਡਾ ਵੀ ਕਿਉਂ ਕਰਨਗੇ ਸਿੰਘ ਹਨਾ। ਆਪਾਂ ਖੜੇ ਹੀ ਹੱਕ ਸੱਚ ਤੇ ਆ ਤੇ ਹੱਕ ਜ਼ਰੂਰ ਇਹਨਾਂ ਦਾ ਦਵਾਵਾਂਗੇ, ਇਹਨਾਂ ਦੇ ਨਾਲ ਖੜੇ ਆ। ਇਹਨਾਂ ਦੇ ਮਾਸੜ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਵਿਚਾਰੇ ਵੀ ਜਿਹੜਾ ਪੂਰਾ ਕੋਈ ਲਾਲਚ ਨਹੀਂ ਹੈਗਾ। ਜੇ ਇਹਨਾਂ ਦੇ ਮਾਸੜ ਨੂੰ ਲਾਲਚ ਹੁੰਦਾ ਤੇ ਉਦੋਂ ਹੀ ਚੱਲ ਕੇ ਕਹਿੰਦੇ ਵੀ ਜਦ ਕੁੜੀ ਵੀ ਸਾਂਭਣੀ ਤੇ ਫਿਰ ਜ਼ਮੀਨ ਵੀ ਸਾਨੂੰ ਦਿਓ, ਪਰ ਫਿਰ ਵੀ ਜਿਹਨਾਂ ਨੇ ਏਡੀ ਜਿੱਡੀ ਜਵਾਨ ਕਰ ਦਿੱਤੀ ਆ, ਫਿਰ ਵੀ ਉਹਨੂੰ ਹੱਕ ਦੇਣਾ ਚਾਹੀਦਾ ਵਾ। ਭੂਆ ਹੁਣਾਂ ਦੇ ਲਾਹਨਤ ਆ ਇੱਕ ਹਿਸਾਬ ਨਾਲ। ਆਪਣੀਆਂ ਜ਼ਮੀਨਾਂ ਵੀ ਹੈਗੀਆਂ ਉਹਨਾਂ ਦੇ, ਕਹਿੰਦੇ ਭੂਆ ਦੀਆਂ ਜ਼ਮੀਨਾਂ ਵੀ ਹੈਗੀਆਂ, ਆਪਣੀਆਂ ਜ਼ਮੀਨਾਂ ਤੇ ਗਾਂਹ ਲਾਲਚ ਵੱਧ ਰਿਹਾ।
ਭੂਆ ਲਵੇ ਕਿੰਨੀ ਕਿੰਨੀ ਕੁ ਜ਼ਮੀਨ ਹੈ?
ਪਤਾ ਨਹੀਂ ਜੀ ਮੈਨੂੰ ਕਿੰਨੇ ਕਿੰਨੇ।
ਉਹ ਹੋਣਗੇ 14 ਕਿੱਲੇ ਨੇ ਨਾ, ਦੋ ਭੈਣਾਂ, ਦੋ
ਦੱਸ ਰਹੀ।
ਦੋ ਭੂਆ ਇਕੱਠੇ ਇੱਕ ਜਗ੍ਹਾ ਵਿਆਹੀਆਂ ਹੋਈਆਂ ਨੇ?
ਭੂਆ ਨੇ, ਇੱਕ ਜਗ੍ਹਾ ਨੇ, ਦੋ ਭਾਈ ਭਾਈ ਸੀਗੇ ਉਹ।
ਅੱਛਾ, ਕਿੰਨੀ ਜ਼ਮੀਨ ਉਹਨਾਂ ਕੋਲੇ?
ਉਹਨਾਂ ਲਵੇ 13-14 ਕਿੱਲੇ ਨੇ।
ਫੇਰ ਦੇਖ
ਇਹਦੇ ਫੁੱਫੜ ਤਾਂ ਹੈਗੇ ਨੇ?
ਫੱਫੜ ਹੈਗਾ ਇੱਕ ਇੱਕ ਮਰਿਆ।
ਠੀਕ ਹੈ, ਫੁੱਫੜ ਨਾਲ ਨਹੀਂ ਗੱਲ ਹੋਈ ਕਦੇ?
ਫੱਫੜ ਨਾਲ ਗੱਲ ਹੋਈ ਸੀ ਜਦੋਂ ਅਸੀਂ ਗਏ ਸੀ, ਮੈਨੂੰ ਕਹਿੰਦਾ ਦੁੱਧ ਕਰ ਲੈ ਜ਼ਮੀਨ। ਮੈਂ ਕਿਹਾ ਮੈਂ ਕਾਹਦੇ ਵਾਸਤੇ ਕਰਦਾ?
ਅੱਛਾ, ਵੀ 2 ਕਿੱਲੇ ਦੇ ਦੇ।
ਵੀ ਕੁਛ ਤੂੰ ਕਰ ਰੱਖ ਲਈ, ਕੁਛ ਸਾਨੂੰ ਦੇ, ਕੁੜੀ ਨੂੰ ਬਾਹਰ ਤੋਰ ਦੇ।
ਅੱਛਾ, ਵੀ ਕੁੜੀ ਨੂੰ ਬਾਹਰ ਤੋਰ ਦਿੰਦੇ ਆ। ਆਹ ਦੇਖ ਲਓ ਦੋਸਤੋ, ਵੀ ਅੱਧ ਵੱਧ ਜ਼ਮੀਨ ਕਰ ਲੈਂਦੇ ਆ, ਕੁੜੀ ਨੂੰ ਬਾਹਰ ਤੋਰ ਦਿੰਦੇ ਆ। ਆਹ ਜਿਹੜੀ ਕੁੜੀ ਖੜੀ ਹੈਗੀ।
ਜਦੋਂ ਅਸੀਂ ਦੂਜੇ ਮਹੀਨੇ 'ਚ ਗਏ ਸੀ ਮਸਲੇ ਬਾਰੇ, ਉਦੋਂ ਆ ਗੱਲ ਸੀ।
ਫਿਰ ਤੁਸੀਂ ਕੀ ਕਿਹਾ?
ਮੈਂ ਕਿਹਾ ਵੀ ਅਸੀਂ ਨਹੀਂ ਇਹੋ ਕੁਛ ਕਰਦੇ, ਸਾਨੂੰ ਲੋੜ ਹੀ ਨਹੀਂ ਕਿ ਵੀ ਕੁੜੀ ਦਾ ਹੱਕ ਮਿਲਣਾ ਚਾਹੀਦਾ।
ਕੁੜੀ ਦਾ ਹੱਕ ਮਿਲਣਾ ਚਾਹੀਦਾ। ਇਹ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਗੱਲਬਾਤ ਕਰਾਂਗੇ ਭੂਆ ਨਾਲ ਵੀ ਵੀ ਕੀ ਕਹਿੰਦੀਆਂ ਨੇ, ਉਹਨਾਂ ਦਾ ਪੱਖ ਵੀ ਲਵਾਂਗੇ।
Hello.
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 Hello hello, ਹਾਂ ਬਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹਾਂਜੀ, ਨਿਹੰਗ ਸਿੰਘ ਫੌਜਾਂ ਬੋਲਦੇ, ਮਨਪ੍ਰੀਤ ਕੌਰ ਜਹੇਦਾਰਨੀ। ਦੱਸੋ ਜੀ, ਤੁਹਾਡੀ ਸ਼ਿਕਾਇਤ ਆਈ ਸੀ ਸਾਡੇ ਕੋਲ ਹੀ।
ਹੈ ਜੀ?
ਤੁਹਾਡੀ ਸ਼ਿਕਾਇਤ ਆਈ ਸਾਡੇ ਕੋਲ, ਜਾਂ ਮੰਮੀ ਨਾਲ ਗੱਲ ਕਰਾਓਗੇ, ਤੁਸੀਂ ਕਰੋਗੇ?
ਕਿੱਥੇ ਲਾਇਆ ਜੀ ਤੁਸੀਂ ਨੇ ਫੋਨ ਜੀ?
ਅਸੀਂ ਤੁਹਾਨੂੰ ਹੀ ਫੋਨ ਲਾਇਆ ਵਾ। ਕੀ ਨਾਮ ਮੁੰਡੇ ਦਾ? ਸੱਤੂ ਬੋਲਦਾ ਨਾ?
ਹਾਂ, ਸੱਤੂ ਨਵੇਂ ਗਾਂਵ ਤੋਂ ਜੀ।
ਹਾਂ, ਤੁਹਾਨੂੰ ਹੀ ਲਾਇਆ ਨੰਬਰ।
ਦੱਸੋ ਜੀ, ਕੀ ਬੋਲੋ।
ਆਪਾਂ ਉਹ ਕੁੜੀ ਬਾਰੇ ਗੱਲ ਕਰਨੀ ਸੀ ਜਿਹੜੀ ਉਹ ਜ਼ਮੀਨ ਦਾ ਮਸਲਾ, ਵੀ ਉਹਨਾਂ ਦਾ ਡੈਡੀ ਤੁਸੀਂ ਕੋਲ ਰੱਖਿਆ ਹੋਇਆ, ਉਹਨੂੰ ਘਰੋਂ ਬਾਹਰ ਕੱਢਿਆ ਹੋਇਆ, ਉਹਦੀ ਕੋਈ ਪਰਵਾਹ ਨਹੀਂ ਕਰਦੇ ਪਏ, ਨਾ ਉਹਨੂੰ ਹੱਕ ਦਿੰਦੇ ਜਿਹੜਾ ਉਹਦਾ ਬਣਦਾ ਹੱਕ ਆ, ਉਹਦੇ ਬਾਰੇ ਗੱਲ ਕਰਨੀ ਆ।
ਅਸੀਂ ਤਾਂ ਕਦੇ ਕਿਹਾ ਨਹੀਂ ਵੀ ਉਹਨੂੰ ਹੱਕ ਨਹੀਂ ਦਿੰਦੇ, ਵੀ ਇਸ ਲੋਟ ਵੀ ਨਾ ਕਦੇ ਘਰੋਂ ਬਾਹਰ ਕੱਢਿਆ ਜੀ।
ਹਾਂ।
ਉਰੇ ਪੰਚਾਇਤ 'ਚ ਆਏ ਸੀ ਜੀ, ਕਹਿੰਦੇ ਵੀ ਅਸੀਂ ਆ ਜਾਂਗੇ, ਆਪਣਾ ਐਤਵਾਰ ਨੂੰ ਆ ਜਾਂਗੇ।
ਹਾਂ।
ਇਹਨੂੰ ਕਹੇ ਸੀ ਵੀ ਜੇ ਉਰੇ ਰਹਿਣਾ ਉਰੇ ਰਹਿ ਜਾ, ਨਹੀਂ ਤੈਨੂੰ ਮਕਾਨ ਪਾ ਕੇ ਬਹਾਦਰਪੁਰ ਪਾ ਕੇ ਦੇ ਦਿੰਦੇ ਆ ਜੀ। ਜੇ ਤੇਰੇ ਡੈਡੀ ਤੇਰੇ ਨਾਲ ਜਾਂਦਾ, ਇਹਨੂੰ ਲਿਜਾ ਸਕਦੇ ਹੋ ਜੀ।
ਨਾ ਜਿਹੜੀ ਇਹਦੀ ਜ਼ਮੀਨ ਆ, ਜਿਹੜਾ ਇਹਦਾ ਹੱਕ ਬਣਦਾ, ਉਹ ਤੇ ਇਹਦਾ ਹੱਕ ਬਣਦਾ ਹੈ ਨਾ, ਜਿਹੜੀ 4 ਕਿੱਲੇ ਜ਼ਮੀਨ, ਉਹ ਕਿਹਦੇ ਕਿਹਦੇ ਕੋਲ ਕੌਣ ਵਾਹ ਰਿਹਾ ਇਸ ਟਾਈਮ?
ਨਾ 4 ਕਿੱਲੇ ਤਾਂ ਨਹੀਂ ਹੈਗੀ ਜ਼ਮੀਨ ਜੀ, ਬਾਕੀ ਤਾਂ ਇਹਨਾਂ ਦੇ ਮਤਲਬ ਮਾਸੀਆਂ ਨੇ, ਇਹਨਾਂ ਦੇ ਨਾਂ ਨੇ ਜੀ। ਉਹਦੇ ਇਹਦੇ ਡੈਡੀ ਦੇ ਕੋਲੇ 2 ਕਿੱਲੇ ਨੇ ਜੀ ਨਾਂ।
ਕਿੰਨਾਂ ਦੇ ਨਾਂ ਤੇ, ਕਿਹੜੀ ਮਾਸੀ ਦੇ ਨਾਂ ਤੇ ਆ?
ਇੱਕ ਅਮਰਜੀਤ ਕੌਰ ਜੀ ਆਪਣੇ ਕੋਲੋਂ ਤੇ ਇੱਕ ਗੁਰਮੇਲ ਕੌਰ ਜੀ।
ਉਹਨਾਂ ਦੇ ਨਾਂ ਹੈ।
ਤੁਹਾਡੇ ਕੋਲ ਸਬੂਤ ਹੈਗੇ ਆ?
ਹਾਂ, ਸਾਰੇ ਸਬੂਤ ਨੇ ਜੀ A ਤੋਂ ਜ਼ੈਡ ਤੱਕ।
ਜਿਹੜਾ 2 ਕਿੱਲੇ ਦਾ ਠੇਕਾ ਉਹ ਮਿਲਦਾ ਕੁੜੀ ਨੂੰ?
ਹੈ ਜੀ?
ਜਿਹੜਾ 2 ਕਿੱਲੇ ਦਾ ਠੇਕਾ ਉਹ ਮਿਲਦਾ, ਉਹ ਕਿਹਨੂੰ ਮਿਲਦਾ ਵਾ?
ਨਾ ਜੀ, ਇਹਨਾਂ ਨੇ ਕੇਸ ਕਰਤਾ ਸੀ ਜੀ ਪਹਿਲਾਂ।
ਹਾਂ।
ਤੇ ਜਿਹੜਾ 2 ਕਿੱਲਿਆਂ ਦੀ ਠੇਕਾ ਸੀ ਉੱਥੇ ਮਤਲਬ ਕੇਸ 'ਚ ਜਾ ਕੇ ਇਹ ਤਾਂ ਉੱਥੇ ਪਹੁੰਚੇ ਨਹੀਂ ਜੀ।
ਅੱਛਾ।
ਇਹ ਆਏ ਨਹੀਂ ਜੀ, ਕਦੇ ਵੀ ਨਹੀਂ ਆਏ ਉੱਥੇ। ਜਿਹੜਾ ਇਹਦੇ ਡੈਡੀ ਦੇ ਉੱਤੇ ਇਹਨਾਂ ਨੇ ਕੇਸ ਕਰਾਤਾ, ਇਹਦੇ ਮਾਮਿਆਂ ਨੇ ਜੀ, ਇਹਦੇ ਮਾਸੜ ਮੂਸੜ ਨੇ ਕੁੜੀ ਦੇ ਨੇ।
ਹਾਂ, ਕਾਹਦਾ ਕੇਸ ਕਰਾਇਆ ਸੀ?
ਇਹਨਾਂ ਨੇ ਸਟੇ ਲਵਾ ਕੇ ਵੀ ਮਤਲਬ ਇਹ ਸਾਨੂੰ ਮਤਲਬ ਉਹ ਕਰ ਰਹੇ ਸੀ ਜੀ ਮਤਲਬ ਪੂਰਾ।
ਅੱਛਾ।
ਤੇ ਉਹ ਫਿਰ ਜਿਹੜਾ ਉਹਦਾ ਠੇਕਾ ਬਣਦਾ ਸੀ 2 ਕਿੱਲਿਆਂ ਦਾ, ਉਹ ਫਿਰ ਉਹਦਾ ਉੱਥੋਂ ਵਕੀਲਾਂ ਤੋਂ ਜੀ ਪੈਂਡਾ ਛਡਾਇਆ ਜੀ ਉਹਦਾ ਜੀ।
ਨਾ ਇੰਨਾ ਠੇਕਾ ਕਿਤੇ 1 ਲੱਖ 1.5 ਲੱਖ ਠੇਕਾ ਬਣਦਾ ਜੇ ਕਹੀਏ 2 ਕਿੱਲਿਆਂ ਦਾ ਇੱਕ ਸਾਲ ਦਾ।
ਦੋ ਦਾ ਜੀ, ਦੋ ਦਾ ਕਿੰਨਾ ਬਣ ਜਾਈ ਤੁਸੀਂ ਦੇਖ ਲਓ, ਦੋ ਕਿੱਲਿਆਂ ਦਾ ਕਿੰਨਾ ਠੇਕਾ।
ਇਹੋ ਜਿਹਾ ਵਕੀਲ ਕਿੰਨਾ ਕੁ ਲੈ ਗਿਆ ਪੈਸੇ ਵਕੀਲ?
ਵਕੀਲ ਤਾਂ ਜੀ ਹੁਣ ਕੀ ਦੱਸੀਏ, ਹੁਣ ਤੁਹਾਨੂੰ ਪਤਾ ਹੀ ਹੈ ਜੀ ਵਕੀਲ ਕਿੰਨੇ ਪੈਸੇ ਲੈਂਦੇ।
ਪਤਾ ਹੀ ਹੈ ਜੀ ਆਪਾਂ ਨੂੰ, ਹਾਈ ਕੋਰਟ 'ਚ ਵੀ 30,000 'ਚ ਵਕੀਲ ਹੋ ਜਾਂਦਾ, 10,000 'ਚ ਵੀ ਹੋ ਜਾਂਦਾ ਹੈ।
ਬਈ ਤੁਸੀਂ ਇਹ ਮਤਲਬ ਨਾ ਬਹਿ ਕੇ ਉਰੇ ਸਰਪੰਚਾਂ ਕੋਲੇ ਵੀ ਆ ਗਏ ਸਾਰੇ, ਕਿੱਧਰੋਂ ਆ ਗਏ ਜੀ, ਸਾਰੀ ਗੱਲਬਾਤ ਇਹਨਾਂ ਨੇ ਕਰ ਲਈ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਟਾਈਮ ਦਿੱਤਾ ਵੀ ਜਿਹੜਾ ਇਹਦਾ ਹਿੱਸਾ।
ਬਣਦਾ ਹੈ, ਗੁੱਡੀ ਦਾ ਲਿਜਾ ਨਹੀਂ, ਆਪਦੇ ਬਾਪ ਨੂੰ ਲਿਜਾ ਸਕਦੀ ਹੈ ਜੀ।
ਹੂੰ। ਨਹੀਂ,
ਜੇ ਇਹਨੇ ਬਹਾਦਰਪੁਰ ਰਹਿਣਾ, ਇਹਦਾ ਮਕਾਨ ਹੈ, ਇਹਨੂੰ ਸਰਪੰਚ ਨੂੰ ਦੱਸਿਆ ਸੀ ਵੀ ਆਪਾਂ ਇਹਦਾ ਮਕਾਨ ਆ ਮਤਲਬ ਪਾ ਕੇ ਉਹ ਕਰ ਦਿੰਨੇ ਆ।
ਨਾ, ਇਹ ਤਾਂ ਆਪੇ ਪਾਲੂਗੀ ਮਕਾਨ ਤਾਂ, ਇਹ ਆਪੇ ਪਾਲੂ, ਤੁਸੀਂ ਇਹਦੇ 2 ਕਿੱਲੇ ਛੱਡ ਦਿਓ ਬਸ।
ਫਿਰ ਉਹਦੇ ਜਿਹੜਾ ਉਹਦੇ ਡੈਡੀ ਨੂੰ ਸਾਂਭੂ ਜੀ।
ਡੈਡੀ ਨੂੰ ਛੱਡ ਕੇ ਜਾਓ ਤੁਸੀਂ ਇਹਦੇ ਪਿੰਡ।
ਆਪੇ ਸਾਂਭੂ, ਉਹ ਧੀ ਆ ਇੱਕ, ਆਪਣੇ ਪਿਓ ਨੂੰ ਥੋੜਾ ਧੱਕਾ ਦਊਗੀ ਧੀ ਇੱਕ। ਪੁੱਤ ਦੇ ਦਿੰਦੇ ਪਰ ਧੀਆਂ ਨਹੀਂ ਦਿੰਦੀਆਂ ਧੱਕਾ, ਠੀਕ ਹੈ, ਪਿਓਵਾਂ ਨੂੰ।
ਨਾ ਜੀ, ਪਰ ਮੇਰੀ ਗੱਲ ਸੁਣੋ ਜੀ, ਫਿਰ ਇਹ ਬਹਾਦਰਪੁਰ ਰਹਿ ਸਕਦੀ ਹੈ ਨਾ, ਬਹਾਦਰਪੁਰ ਹੀ ਇਹਦਾ ਮਕਾਨ ਪਰ ਬਹਾਦਰਪੁਰ ਛੱਡ ਦਿੰਨੇ ਆ ਜੀ।
ਹਾਂ, ਇਹਦੇ ਡੈਡੀ ਨੂੰ ਛੱਡ ਦਿਓ, ਕਦੋਂ ਛੱਡਦੇ ਹੋ?
ਨਾ, ਇਹਦੇ ਡੈਡੀ ਨੂੰ ਇਹ ਆ ਜਾਣ ਜੀ ਆਪਣਾ ਜਦੋਂ ਉਰੇ ਕਰ ਲੈਣ ਪੰਚਾਇਤ 'ਚ ਬੈਠ ਕੇ ਜਿਵੇਂ ਗੱਲਬਾਤ ਕਰਨੀ ਆ, ਉਹਦੇ ਹਿਸਾਬ ਨਾਲ ਛੱਡ
ਟਾਈਮ ਦਿਓ ਤੁਸੀਂ
ਕਿੱਦਣ ਟਾਈਮ ਦਿੰਦੇ ਤੁਹਾਨੂੰ? ਕਿੱਦਣ ਦੱਸੋ ਵੀ ਕਿੱਦਣ ਮਿਲ ਗਏ, ਕੱਲ ਨੂੰ ਮਿਲ ਗਏ, ਕਿੱਦਣ ਮਿਲਦੇ ਦੱਸੋ, ਜਾਂ ਸਾਡੇ ਕੋਲ ਆ ਜਾਓ ਇੱਥੇ ਜ਼ਿਲ੍ਹਾ ਸੰਗਰੂਰ ਮੂਣਕ।
ਅੱਛਾ ਜੀ।
ਲਵੀ ਇਹਨਾਂ ਦਾ ਜਾਖਲ।
ਹਾਂ, ਤੁਹਾਡੇ ਲਾਗੇ ਹੀ ਆ ਜਾਖਲ।
ਅੱਛਾ ਜੀ, ਤੇ ਆਪਾਂ ਪੰਚਾਇਤ 'ਚ ਬਹਿ ਕੇ ਦੇਖ ਲਓ ਜੀ, ਇਹਨਾਂ ਨੂੰ ਭੇਜ ਦਿਓ ਜਿਵੇਂ ਉਰੇ ਪੰਚਾਇਤ ਦੇ ਹਿਸਾਬ।
ਨਹੀਂ, ਉਰੇ ਨਹੀਂ, ਅਸੀਂ ਨਾਲ ਆਵਾਂਗੇ, ਠੀਕ ਹੈ। ਸਾਡੇ ਕੋਲ ਆਇਆ, ਸਾਡੇ ਕੋਲ ਅਸੀਂ ਇਹਨਾਂ ਕੋਲ ਸਾਰਾ ਕੁਝ ਲਿਆ ਹੋਇਆ ਲਿਖਤੀ ਰੂਪ ਤੇ, ਸਾਡੇ ਕੋਲ ਆਈ ਹੋਈ ਇਹਨਾਂ ਦੀ ਸ਼ਿਕਾਇਤ, ਠੀਕ ਆ, ਤੁਹਾਡੇ ਵੱਲੋਂ।
ਤੇ ਇਹ ਹੈ ਜੀ, ਇਹਦਾ ਡੈਡੀ ਇਹ ਦਿਖਾ, ਇਹਦੇ ਡੈਡੀ ਨੂੰ ਲੈ ਜਾਣਾ, ਉਹਦੇ ਕੋਲ ਹੀ ਹੈ ਸਾਰਾ ਕੁਝ ਉਹਦੇ ਉਹ ਜੀ।
ਤੁਸੀਂ ਇਸ ਤਰ੍ਹਾਂ ਕਰਿਓ, ਤੁਸੀਂ ਟਾਈਮ ਦੇ ਦਿਓ, ਤੁਸੀਂ ਸਾਡੇ ਕੋਲ ਕਿੱਦਣ ਆਉਂਦੇ ਆ।
ਇੱਕ ਵਾਰੀ ਤੁਸੀਂ ਤੋਰੋ।
ਅੱਛਾ ਜੀ।
ਹਾਂ, ਇੱਥੋਂ ਤੋਰਾਂਗੇ ਅਸੀਂ ਸਾਰਾ ਲਿਖ ਲਿਖਾ ਕਰਕੇ, ਠੀਕ ਆ।
ਅੱਛਾ ਜੀ।
ਹਾਂ, ਜੋ ਤੁਹਾਡਾ ਪੱਖ ਹੈ, ਤੁਹਾਡਾ ਪੱਖ ਵੀ ਸੁਣਿਆ, ਤੁਸੀਂ ਆਪਣਾ ਪੱਖ ਦੱਸੋ ਆਣ ਕੇ ਵੀ ਕੀ ਗਲਤੀ ਕੁੜੀ ਦੀ।
ਅੱਛਾ ਜੀ।
ਹਾਂ, ਵੀ ਜਿਹੜੀ ਇੰਨੇ ਚਿਰ ਦੀਆਂ ਪੜ੍ਹਾਈਆਂ ਲਿਖਾਈਆਂ ਉਹਦਾ ਮਾਸੀ ਮਾਸੜ ਕਰ ਰਹੇ ਆ ਹਨਾ, ਜੋ ਇਹਦਾ ਹੱਕ ਬਣਦਾ ਦਿੱਤਾ ਨਹੀਂ ਗਿਆ ਇੰਨੇ ਸਾਲਾਂ ਤੋਂ।
ਇਹਨਾਂ ਨੇ ਜੀ ਫਿਰ ਕੋਰਟ 'ਚ ਕਰਤਾ ਨਾ ਜੀ ਜਦੋਂ।
ਕੈ ਸਾਲ ਦਾ ਠੇਕਾ ਕੁੜੀਏ?
9 ਸਾਲ ਹੋ ਗਏ ਜੀ, 9ਵਾਂ ਸਾਲ ਲੱਗ ਰਿਹਾ।
ਕਿੰਨੇ ਸਾਲ?
9 ਸਾਲ ਦਾ ਠੇਕਾ, ਇਹੋ ਜਿਹਾ ਕਿਹੜਾ ਕੋਰਟ ਹੈ ਜਿਹਦਾ 10 ਲੱਖ ਲੱਗ ਗਿਆ, 15?
ਨਾ ਨਾ ਜੀ, ਕੋਰਟ ਦੇ ਵਿੱਚ ਜਦੋਂ ਹੁਣ ਕਰਿਆ ਜੀ, ਉੱਥੇ ਜਾ ਕੇ ਫਿਰ ਉਹ ਕਹਿੰਦੇ ਵੀ ਸਾਨੂੰ ਜੇ ਤਾਂ ਇਹਨੇ।
ਓਏ ਆਏ ਨਹੀਂ, ਕਿਹਨੇ ਤੜਵਾਇਆ, ਕੀ ਤੜਵਾਇਆ ਕਿਹਨੇ ਹੈ? ਜੇ ਕਹੀਏ 1 ਸਾਲ ਦਾ ਠੇਕਾ, ਠੇਕਾ 1.5 ਲੱਖ ਬਣਦਾ, 9 ਸਾਲ ਦਾ ਕਿੰਨਾ ਬਣ ਗਿਆ? 14 ਲੱਖ। ਇੰਨਾ ਕਿਹੜਾ ਕੋਰਟ ਲੈ ਗਿਆ?
ਮੇਰੀ ਗੱਲ ਸੁਣੋ ਸਰ ਜੀ, ਚਲੋ ਆਪਾਂ ਇੱਥੇ ਆ ਕੇ ਵੀ ਗੱਲ ਕਰ ਲਾਂਗੇ। ਇਹਦੀ ਜਿਹੜੀ ਜ਼ਮੀਨ ਹੈ, ਇਹਨਾਂ ਨੂੰ ਪੁੱਛੋ ਵੀ ਕਨਾਲ ਕਿਤੇ ਹੈ, ਦੋ ਕਨਾਲ ਕਿਤੇ ਨੇ ਜੀ, ਐਸ ਰੋਡ ਜ਼ਮੀਨ ਹੈ ਜੀ ਸਾਰੀ।
ਚਲੋ ਫਿਰ ਕਿਵੇਂ ਵੀ ਹੈ, ਚਲੋ ਕੁੜੀ ਦਾ ਹੁਣ ਕੁੜੀ ਉੱਥੇ ਮਾਸੜ ਮਾਸੀ ਸਾਂਭ ਲੈਣੇ ਤਾਂ ਮੰਨਦੇ ਹੋ?
ਜੇ ਇੰਨਾ ਤੇ ਫਿਰ ਉਰੇ ਪੰਚਾਇਤ 'ਚ ਆਏ ਸੀ ਜੀ, ਉਹਨਾਂ ਨੂੰ ਪੰਚਾਇਤ ਨਾਲ ਤਾਂ ਇਹਨਾਂ ਨੇ ਕੋਈ ਗੱਲਬਾਤ ਕਰੀ ਨਹੀਂ ਜੀ। ਬੋਲੋ, ਇਹਨੂੰ ਕਿਹਾ ਸੀ ਵੀ ਜਿਹੜਾ ਤੇਰਾ ਹਿੱਸਾ ਬਣਦਾ ਤੈਨੂੰ।
ਚਲੋ ਹੁਣ ਇਹਨਾਂ ਨੂੰ ਪਤਾ ਹੈ, ਹੁਣ ਬਾਬਾ ਜੀ ਨੂੰ ਟਾਈਮ ਦੇ ਦਿਓ, ਕਦੋਂ ਦਾ ਦਿੰਦੇ ਹੋ? ਇੱਥੇ ਜਾਖਲ ਨਾਲ ਆ, ਜਾਖਲ ਤੋਂ 2 ਕਿਲੋਮੀਟਰ ਹੈ ਕੜੈਲ ਪਿੰਡ, ਛਾਉਣੀ ਰੋਡ ਦੇ ਉੱਤੇ ਹੀ ਹੈ।
ਅੱਛਾ ਜੀ।
ਹਾਂ,
ਜਾਣਦੇ ਨੇ, ਜਾਣਦੇ ਕਿਉਂ ਨਹੀਂ? ਇਹ ਸਾਰਾ ਕੁਝ ਜਾਣਦੇ ਨੇ। ਬਾਬੇ ਸ਼ੇਰ ਸਿੰਘ ਨੂੰ ਤੁਸੀਂ ਜਾਣਦੇ ਨਹੀਂ ਭਾਈ?
ਤੇ
ਜਾਣਦੇ ਹੋਵੋਗੇ।
ਹੈਲੋ,
ਜਾਣਦੇ ਹੋਣੇ ਜੀ, ਜਾਣਦੇ ਹੋਣੇ ਤੁਹਾਨੂੰ ਜੀ ਅਸੀਂ।
ਨਹੀਂ ਤੁਸੀਂ ਜਾਣ ਮਤਲਬ ਉਰੇ ਕਿੱਥੇ ਤਾਂ ਰਹਿੰਦੇ ਨੇ ਬਾਬਾ ਰਾਜਾ ਰਾਜ ਸਿੰਘ, ਬਾਬਾ ਚੜ੍ਹ ਸਿੰਘ, ਬਾਬਾ ਸ਼ੇਰ ਸਿੰਘ।
ਠੀਕ ਹੈ ਜੀ, ਠੀਕ ਹੈ ਜੀ।
ਟਾਈਮ ਪੁੱਛੋ ਕਦੋਂ।
ਬਸ ਇਸ ਟਾਈਮ ਤੇ ਆ
ਟਾਈਮ ਕਦੋਂ ਦਿੰਦੇ ਹੋ?
ਟਾਈਮ ਜੀ ਅਸੀਂ ਆਪਣਾ ਐਤਵਾਰ ਨੂੰ ਉੱਥੇ ਜਾਣਾ ਹੈ ਜੀ।
ਅੱਜ ਹੀ ਆ ਜਾਓ, ਸ਼ਾਮਾਂ ਤੱਕ ਆ ਜਾਓਗੇ, ਇੱਥੇ ਲਾਗੇ ਤੇ ਹੈਗਾ, ਕਿਹੜਾ ਦੂਰੋਂ ਆਉਣਾ।
ਨਾ, ਅੱਜ ਨਹੀਂ ਆ ਸਕਦੇ ਜੀ।
ਕਿੱਦਣ ਆਓਗੇ ਦੱਸੋ?
ਚਲੋ ਸੋਮਵਾਰ ਨੂੰ ਆ ਜਾਂਗੇ ਜੀ।
ਸੋਮਵਾਰ ਦਾ ਟਾਈਮ ਚੱਲ ਤੁਹਾਨੂੰ ਦੱਸ ਦਿਓ, ਠੀਕ ਹੈ? ਇਸੇ ਨੰਬਰ ਤੇ ਫੋਨ ਕਰਕੇ ਦੱਸ ਦਿਓ ਵੀ ਕਿੱਦਾਂ ਦਾ ਰੱਖਦੇ ਟਾਈਮ।
ਇਹੀ ਨੰਬਰ ਤੇ ਦੱਸ।
ਜੇ ਤੂੰ ਆਪਣੀ ਮੰਮੀ ਨਾਲ ਗੱਲ ਕਰਾ ਦੇ, ਲਾਗੇ ਬੰਨੇ ਹੋਗੀ, ਕਰਾ ਦੇ ਪਹਿਲਾਂ ਜ਼ਰੂਰੀ।
ਨਾ ਜੀ, ਉਹ ਤਾਂ ਹੈ ਨਹੀਂ ਉਧਰ, ਮਤਲਬ ਪਰਲੇ ਘਰ ਜਾ ਰਹੀ ਹੈ ਜੀ ਉਧਰ ਆਪਣਾ।
ਤੇ ਇਹਦੇ ਡੈਡੀ ਨਾਲ ਗੱਲ ਕਰਾ ਦੇ, ਡੈਡੀ ਲਾਗੇ ਇਹਦਾ?
ਨਾ ਡੈਡੀ ਦਾ ਗੱਲ ਕਰਦਾ ਹੈ ਨਹੀਂ, ਮਤਲਬ ਗੱਲ ਨਹੀਂ, ਉਹ ਵੀ ਦੂਰ ਪਰਲੇ ਘਰ ਹੈ ਜੀ, ਮੈਂ ਤਾਂ ਇੱਧਰਲੇ ਘਰ ਹੈ ਆਪਣਾ।
ਚਲੋ ਠੀਕ, ਜੇ ਲਾਗੇ ਆ ਤੇ ਕਰਾ ਦੇ ਗੱਲ, ਜੇ ਲਾਗੇ ਆ ਤੇ।
ਨਹੀਂ, ਤੂੰ ਉਹਦੇ ਨਾਲ ਕੋਲੇ ਮੋਬਾਈਲ ਲੈ ਕੇ ਜਾ, ਉਹਨਾਂ ਨਾਲ ਗੱਲ ਕਰਨੀ ਜ਼ਰੂਰੀ ਹੈ ਭਾਈ, ਤੇਰੀ ਮੰਮੀ ਨਾਲ ਵੀ, ਇਹਦੇ ਡੈਡੀ ਨਾਲ ਵੀ।
ਫਿਰ ਸੋਮਵਾਰ ਨੂੰ ਆ ਜਾਂਗੇ ਜੀ, ਇੱਥੇ ਆਪਾਂ ਬਹਿ ਕੇ ਕਰ ਲੈਂਦੇ ਹਾਂ।
ਲੈ ਕੇ ਆ ਜਾਣਗੇ ਸਾਰਿਆਂ ਨੂੰ।
ਸਾਰਿਆਂ ਨੂੰ ਲੈ ਕੇ ਆਉਣਾ, ਠੀਕ ਹੈ?
ਠੀਕ ਹੈ ਜੀ।
ਇਹ ਨਾ ਹੋਵੇ ਵੀ ਕਿਤੇ ਹੁਣ ਤੂੰ ਸੋਮਵਾਰ ਨੂੰ, ਪਹਿਲਾਂ ਐਤਵਾਰ ਨੂੰ ਟਾਈਮ ਦਿੰਦਾ ਸੀ, ਤੂੰ ਹੁਣ ਸੋਮਵਾਰ ਤੇ ਵਗ ਗਿਆ।
ਨਾ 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 ਜੀ, ਜਿਹੜੀ ਗੱਲ ਕਹਿਤੀ ਪਈ ਇਹੀ ਟਾਈਮ ਤੋਂ ਗਏ ਨੇ ਜੀ। ਅਸੀਂ ਤਾਂ ਅੱਜ ਤੱਕ ਕਦੇ ਪੰਚਾਇਤ ਦੇ ਤਾਂ ਕਦੇ ਇਹਨਾਂ ਨੇ ਟਾਈਮ ਇਹ ਬੱਚੇ ਤਾਂ ਕਦੇ ਕਹੀ ਨਹੀਂ ਇਹਨਾਂ ਨੂੰ ਵੀ ਇਹ ਕਰਨਾ ਨਹੀਂ।
ਨਾਲੇ ਸੋਨੂੰ ਜਾਣ ਦੀ ਕੀ ਲੋੜ ਪੈਂਦੀ ਹੈ? ਹੁਣ ਤੁਹਾਡੇ ਪਤਾ 4 ਕਿੱਲੇ ਬਾਹਰ ਹੋ ਤੁਸੀਂ।
ਇਹ ਫਿਰ ਇਹ ਕਦੇ ਇਹਨਾਂ ਨੇ ਗੱਲ ਹੀ ਨਹੀਂ ਕਰੀ ਸਾਡੇ ਕੋਲੇ ਆ ਕੇ ਜਦੋਂ ਕਦੇ।
ਆਹੋ, ਇਹ ਤਾਂ ਵਿਚਾਰੀ ਹੁਣ ਕੁੜੀ ਕਤਰੀ ਆ, ਕੌਣ ਗੱਲ ਕਰੂਗਾ? ਇਹ ਤੁਹਾਨੂੰ ਆਪ ਨਹੀਂ ਪਤਾ ਵੀ ਸਾਡੀ ਕੁੜੀ ਕੀ ਕਿੱਥੇ ਮਤਲਬ ਪੜ ਰਹੀ ਹੈ, ਕੌਣ ਪਾਲ ਰਿਹਾ ਹੈ।
ਬਹੁਤ ਵਾਰੀ ਜੀ ਸੁਨੇਹਾ ਮੈਸੇਜ ਲਾਤਾ ਜੀ ਵੀ
ਕੱਲਾ ਸੁਨੇਹਾ ਨਹੀਂ ਪੁੱਤ, ਪੁੱਤ ਮੇਰਿਆ, ਕੱਲਾ ਸੁਨੇਹਾ ਨਹੀਂ, ਤੁਹਾਡਾ ਫਰਜ਼ ਸੀ, ਤੁਹਾਡੀ ਕੁੜੀ ਹੈ, ਤੁਹਾਡਾ ਪਾਲਣ ਦਾ ਵੀ ਫਰਜ਼ ਸੀ, ਤੁਹਾਡਾ ਪੜ੍ਹਾਉਣ ਦਾ ਵੀ ਫਰਜ਼ ਸੀ। ਤੁਸੀਂ ਕੱਲੀ ਜ਼ਮੀਨ ਬਾਈਆਂ ਨੇ ਯਾਰ, ਬੱਚੇ ਦਾ ਕੋਈ ਪਤਾ ਨਹੀਂ ਵੀ ਕਿੱਥੇ ਹੈ।
ਨਾ ਜੀ, ਲੈਣ ਅਸੀਂ।